ਸੇਵਕ ਕੀ ਮਨਸਾ ਪੂਰੀ ਭਈ। ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ, ਸੇਵਕ ਕੀ ਮਨਸਾ ਪੂਰੀ ਭਈ। ਪਰਮੇਸ਼ਰ ਜਿਹੜਾ ਵੀ ਸੇਵਾ ਕਰਦਾ ਹੈ, ਉਹਦੀ ਸਾਰੀ ਇੱਛਾਵਾਂ ਮਹਾਰਾਜ ਪੂਰਨ ਕਰਦੇ ਨੇ। ਮਨ ਦੀ ਇੱਛਾਵਾਂ, ਕਾਮਨਾ, ਭਾਵਨਾਵਾਂ ਸਭ ਮਹਾਰਾਜ ਪੂਰੀਆਂ ਕਰ ਦਿੰਦੇ ਨੇ। ਸਤਿਗੁਰੂ ਤੇ ਨਿਰਮਲ ਮਤ ਲਈ। ਕਿਹਨਾਂ ਦੀ ਪੂਰੀਆਂ ਕਰਦੇ ਨੇ ਮਹਾਰਾਜ ਇੱਛਾਵਾਂ? ਜਿਹਨੇ ਸਤਿਗੁਰਾਂ ਤੇ ਪੂਰੀ ਮਤ ਲੈ ਲਈ, ਨਿਰਮਲ ਬੁੱਧੀ ਹੋ ਗਈ। ਸਤਿਗੁਰੂ ਤੇ ਨਿਰਮਲ ਮਤ ਲਈ, ਬੁੱਧੀ ਨਿਰਮਲ, ਸ਼ੁੱਧ, ਪਵਿੱਤਰ ਹੋ ਗਈ। ਜੇ ਨਿਰਮਲ ਬੁੱਧੀ ਨਾਲ ਪਰਮੇਸ਼ਰ ਨੂੰ ਯਾਦ ਕਰਦੇ ਨੇ, ਫਿਰ ਉਹਨਾਂ ਦੀ ਸਾਰੀ ਇੱਛਾਵਾਂ ਪੂਰੀਆਂ ਮਹਾਰਾਜ ਕਰ ਦਿੰਦੇ ਨੇ। ਇਹ ਰਹਿਮਤ, ਬਖਸ਼ਿਸ਼, ਕਿਰਪਾ ਹੈ ਪਰਮੇਸ਼ਰ ਦੀ। ਜਨ ਕੋ ਪ੍ਰਭ ਹੋਇਓ ਦਿਆਲ। ਆਪਣੇ ਜਨ ਤੇ, ਆਪਣੇ ਸੇਵਕ ਤੇ ਪ੍ਰਭੂ ਦਿਆਲੂ ਹੋ ਜਾਂਦੇ ਨੇ। ਸੇਵਕ ਕੀਨੋ ਸਦਾ ਨਿਹਾਲ। ਆਪਣੇ ਸੇਵਕਾਂ ਨੂੰ ਹਮੇਸ਼ਾ ਲਈ ਨਿਹਾਲ ਕਰ ਦਿੰਦੇ ਨੇ। ਐਸੀ ਕਿਰਪਾ ਬਖਸ਼ਿਸ਼ ਹੋ ਜਾਂਦੀ ਹੈ। ਇੱਕ ਹਸਪਤਾਲ ਦੇ ਵਿੱਚ ਇੱਕ ਬਜ਼ੁਰਗ ਬੰਦਾ ਹੈ, ਅੰਤਿਮ ਸਮਾਂ ਹੈ, ਰੋਂਦਾ ਪਿਆ ਬੜਾ। ਜਿਹੜੀ ਨਰਸ ਨੂੰ ਬਾਰ ਬਾਰ ਪੁੱਛਦੀ ਹੈ, ਕੋਈ ਤਕਲੀਫ ਹੈ? ਬੋਲਦਾ ਨਹੀਂ। ਉਹਨੇ ਮਹਾਤਮਾ ਜੀ ਨੂੰ ਖਬਰ ਕੀਤੀ ਕਿ ਮਹਾਤਮਾ ਜੀ ਦਾ ਬਣਾਇਆ ਹਸਪਤਾਲ ਹੈ, ਵੀ ਇਹਦਾ ਇੱਕ ਮਰੀਜ਼ ਹੈ, ਰੋਂਦਾ ਪਿਆ, ਹਾਲਤ ਉਹਦੀ ਬੜੀ ਖਰਾਬ ਹੈ। ਪਰ ਮੈਂ ਉਹਨੂੰ ਪੁੱਛਿਆ, ਉਹ ਬੋਲਦਾ ਨਹੀਂ ਕੁਛ। ਤੇ ਮਹਾਤਮਾ ਜੀ ਦਾ ਹੁਕਮ ਸੀ, ਇੱਦਾਂ ਦਾ ਕੋਈ ਮਰੀਜ਼ ਹੋਵੇ, ਤਕਲੀਫ ਦੁੱਖ 'ਚ ਹੋਵੇ ਤਾਂ ਮੈਨੂੰ ਬੁਲਾ ਲਿਆ ਕਰ। ਹਸਪਤਾਲ ਤੋਂ ਥੋੜ੍ਹੀ ਦੂਰ ਹੀ ਉਹਨਾਂ ਦਾ ਆਪਣਾ ਸਥਾਨ ਸੀ ਰਹਿਣ ਦਾ, ਕੁਟੀਆ ਬਣੀ ਸੀ। ਤੇ ਉਸਨੇ ਜਦੋਂ ਇਤਲਾਹ ਭੇਜੇ, ਸੁਨੇਹਾ ਭੇਜਿਆ, ਮਹਾਤਮਾ ਦੇਖਦੇ ਬੜਾ ਭਾਰੀ ਬਾਹਰ ਬਰਸਾਤ, ਤੂਫਾਨ, ਹਨੇਰੀ ਚੱਲਦੀ ਪਈ ਹੈ। ਲੇਕਿਨ ਫਿਰ ਵੀ ਉਹਨਾਂ ਕਿਹਾ ਵੀ ਚੱਲੋ, ਜਾਣਾ ਜ਼ਰੂਰ ਹੈ ਵੀ ਉਹ ਮਰੀਜ਼ ਨੂੰ ਕੀ ਤਕਲੀਫ ਹੈ। ਚਲੇ ਗਏ, ਤੂਫਾਨ ਹਨੇਰੀ 'ਚ ਹੀ ਚਲੇ ਗਏ। ਜਾ ਕੇ ਪੁੱਛਿਆ ਉਸਨੂੰ, ਲੇਕਿਨ ਉਹ ਜਵਾਬ ਹੀ ਨਹੀਂ ਦਿੰਦਾ। ਨਰਸ ਨੇ ਕਿਹਾ, ਇਹ ਮਹਾਤਮਾ ਜੀ ਨੇ, ਇਹਨਾਂ ਨੇ ਹੀ ਹਸਪਤਾਲ ਬਣਾਇਆ ਸਾਰਾ, ਉਹ ਇਹ ਸਾਰਾ ਇੱਥੇ ਮੁਫਤ ਪ੍ਰਬੰਧ ਸਭ ਵਾਸਤੇ ਹੈ, ਤੇ ਤੁਸੀਂ ਕੋਈ ਦੁੱਖ ਹੈ, ਤਕਲੀਫ ਹੈ ਤਾਂ ਦੱਸੋ ਇਹਨਾਂ ਨੂੰ, ਕਿਉਂਕਿ ਡਾਕਟਰਾਂ ਦੇ ਵੀ ਜਿਹੜਾ ਕੰਮ ਨਾ ਸੰਭਲੇ ਮਹਾਤਮਾ ਜੀ ਆਪ ਸੰਭਾਲਦੇ ਸਨ। ਲੇਕਿਨ ਉਸਨੇ ਜਵਾਬ ਹੀ ਨਹੀਂ ਦਿੱਤਾ, ਪੁੱਛਣ ਦੇ ਬਾਵਜੂਦ ਵੀ ਕੁਛ ਨਹੀਂ ਬੋਲਿਆ। ਬਾਹਰ ਹਨੇਰੀ ਚੱਲ ਰਹੀ ਸੀ, ਮਹਾਤਮਾ ਜੀ ਉੱਥੇ ਹੀ ਬੈਠ ਰਹੇ, ਕੋਈ ਠਹਿਰ ਕੇ ਜਾਵਾਂਗੇ ਵਾਪਸ। ਫਿਰ ਥੋੜ੍ਹਾ ਟਾਈਮ ਹੋਇਆ, ਫਿਰ ਦੁਬਾਰਾ ਆ ਗਏ ਮਹਾਤਮਾ ਜੀ ਪੁੱਛਣ ਵਾਸਤੇ। ਰੋਂਦਾ ਹੀ ਪਿਆ ਬਸ, ਬੋਲਦਾ ਕੁਛ ਨਹੀਂ। ਤਾਂ ਵੀ ਉਸਨੇ ਕੁਛ ਨਾ ਬੋਲਿਆ। ਤੀਸਰੀ ਵਾਰ ਫਿਰ ਗਏ। ਐਸੇ ਦਿਆਲੂ ਹੁੰਦੇ ਨੇ ਮਹਾਤਮਾ ਜੀ ਵੀ, ਕੋਈ ਤੇਰਾ ਦੁੱਖ ਹੈ ਤਾਂ ਦੱਸ, ਅੰਤਿਮ ਸਮਾਂ ਹੈ, ਤੋ ਜੋ ਵੀ ਤਕਲੀਫ ਦੁੱਖ ਹੈ ਤਾਂ ਬੋਲ। ਰੋ ਕੇ ਕਹਿਣ ਲੱਗਾ, ਕੀ ਦੱਸਾਂ ਮੈਂ ਤੁਹਾਨੂੰ, ਕਿਉਂਕਿ ਮੇਰੀ ਮੌਤ ਹੁਣ ਸਾਹਮਣੇ ਤਾਂ ਮੈਨੂੰ ਬੜਾ ਡਰ ਲੱਗਦਾ ਪਿਆ ਮੌਤ ਤੋਂ। ਬੜਾ ਪਾਪ ਗੁਨਾਹ ਕੀਤਾ ਜ਼ਿੰਦਗੀ ਵਿੱਚ, ਉਹ ਮੈਨੂੰ ਡਰਾਉਂਦਾ ਪਿਆ। ਮਹਾਤਮਾ ਕਹਿੰਦੇ ਖੋਲ੍ਹ ਕੇ ਗੱਲ ਕਰ ਤੂੰ, ਕਿਹੜਾ ਗੁਨਾਹ ਪਾਪ ਕੀਤਾ? ਕਹਿੰਦੇ ਬੜੀ ਪੁਰਾਣੀ ਗੱਲ, ਸੋਚ ਕੇ ਦੱਸਦਾ, ਕੋਈ 30-35 ਸਾਲ ਪੁਰਾਣੀ ਗੱਲ। ਕਹਿੰਦਾ ਮੇਰੀ ਡਿਊਟੀ ਸੀ ਸਿਗਨਲ 'ਤੇ, ਰੇਲ ਨੇ ਆਉਣਾ ਸੀ, ਮੈਂ ਸ਼ਰਾਬ ਪੀਤੀ ਹੋਈ ਸੀ। ਕਹਿੰਦਾ ਸ਼ਰਾਬ ਦੇ ਨਸ਼ੇ 'ਚ ਸਿਗਨਲ ਹੀ ਹੋਰ ਹੋਰ ਪਾਸੇ ਦਾ ਕਰ ਦਿੱਤਾ, ਰੇਲ ਗਲਤ ਟਰੈਕ 'ਤੇ ਚਲੀ ਗਈ, ਕਿਉਂਕਿ ਹੋਸ਼ ਹੀ ਨਹੀਂ ਸੀ, ਸ਼ਰਾਬ ਪੀਤੀ ਸੀ। ਉਹ ਸਿਗਨਲ ਹੀ ਜਿਹੜਾ ਗਲਤ ਕਰ ਦਿੱਤਾ, ਉਹ ਦੂਸਰੇ ਪਾਸੇ ਚਲੀ ਗਈ ਟ੍ਰੇਨ, ਗਲਤ ਟਰੈਕ ਲੈ ਲਿਆ ਉਸਨੇ। ਔਰ ਅੱਗੇ ਉੱਥੇ ਕਾਰ ਆ ਰਹੀ ਸੀ, ਬੜਾ ਜ਼ੋਰ ਦਾ ਟਕਰਾਨ ਹੋਇਆ ਰੇਲ ਔਰ ਕਾਰ ਦਾ, ਔਰ ਕਾਰ ਦੇ ਸਾਰੇ ਬੰਦੇ ਮਰ ਗਏ। ਇੱਕ ਇਸਤਰੀ ਸੀ, ਦੋ ਉਹਦੇ ਬੱਚੇ ਸਨ। ਉਹ ਨਜ਼ਾਰਾ ਦੇਖਿਆ ਮੈਂ ਸਾਹਮਣੇ, ਅੱਜ ਤੱਕ ਭੁੱਲਦਾ ਹੀ ਨਹੀਂ। ਉਹ ਦਿਮਾਗ 'ਚ ਘੁੰਮਦਾ ਪਿਆ, ਅੱਜ ਕਿਤਨੇ ਸਾਲ ਹੋ ਗਏ। ਉਸ ਗਮ ਦੇ ਵਿੱਚ, ਫਿਕਰ ਦੇ ਵਿੱਚ ਹੀ ਮੈਂ ਸ਼ਾਦੀ ਵੀ ਨਹੀਂ ਕੀਤੀ, ਘਰ ਬਾਰ ਵੀ ਨਹੀਂ ਬਣਾਇਆ, ਬਸ ਉਸ ਤਰ੍ਹਾਂ ਹੀ ਰਿਹਾ ਝੱਲੇ ਵਰਗਾ ਹੀ। ਉਹ ਪਾਪ, ਉਹ ਗੁਨਾਹ ਮੇਰੇ ਦਿਮਾਗ 'ਚ ਘੁੰਮਦਾ ਪਿਆ, ਕਿਸ ਤਰ੍ਹਾਂ ਉਹ ਇਸਤਰੀ ਔਰ ਬੱਚੇ ਟੁਕੜੇ ਟੁਕੜੇ ਹੋ ਗਏ। ਉਹ ਨਜ਼ਾਰਾ ਮੈਂ ਦੇਖਦਾ, ਮੈਂ ਘਬਰਾ ਜਾਂਦਾ। ਤੇ ਹੁਣ ਅੰਤਿਮ ਸਮਾਂ ਹੋ ਰਿਹਾ ਤੇ ਮੈਨੂੰ ਪਾਪ ਮੇਰਾ ਕੀਤਾ ਮੈਨੂੰ ਸਾਹਮਣੇ ਦਿਸਦਾ, ਤੇ ਮੈਂ ਦੱਸਾਂ ਕਿਸੇ ਨੂੰ, ਕੀ ਦੱਸਾਂ ਕਿ ਉਹ ਇਹਦਾ ਇਲਾਜ ਥੋੜ੍ਹੀ ਹੋ ਸਕਦਾ।
ਮਹਾਤਮਾ ਜੀ ਕਹਿੰਦੇ ਕਿਹੜੇ ਸਟੇਸ਼ਨ ਦੀ ਗੱਲ ਹੈ? ਦੱਸਿਆ ਫਲਾਣੀ ਜਗ੍ਹਾ ਦੀ ਗੱਲ ਹੈ, ਇੰਨੇ ਸਾਲ ਹੋ ਗਏ ਨੇ। ਮਹਾਤਮਾ ਜੀ ਕਹਿਣਗੇ ਦੇਖੋ ਤੂੰ ਫਿਰ ਪੂਰੀ ਗੱਲ ਨਹੀਂ ਪਤਾ ਕੀਤੀ। ਕਹਿੰਦਾ ਮਹਾਰਾਜ ਪੂਰੀ ਗੱਲ ਮੈਂ ਕੀ, ਮੈਂ ਆਪਣੇ ਅੱਖਾਂ ਸਾਹਮਣੇ ਦੇਖਿਆ, ਘਬਰਾ ਕੇ ਨਿਕਲ ਗਿਆ ਮੈਂ ਤਾਂ, ਮੈਂ ਰੁਕ ਨਹੀਂ ਸਕਿਆ ਉੱਥੇ, ਬਸ ਉੱਦਾਂ ਹੀ ਘੁੰਮਦਾ ਰਿਹਾ ਇੱਧਰ ਉੱਧਰ ਹੀ। ਮਹਾਤਮਾ ਜੀ ਕਹਿਣਗੇ ਉਸ ਵਿੱਚ ਇੱਕ ਹੋਰ ਬੱਚਾ ਵੀ ਸੀ, ਉਸ ਮਾਤਾ ਦਾ ਇੱਕ ਹੋਰ ਬੇਟਾ ਵੀ ਸੀ ਜਿਹੜਾ ਕਿ ਘਰ ਉਹਨਾਂ ਨੂੰ ਲੈਣ ਆਇਆ ਸੀ ਘਰੋਂ। ਜਦੋਂ ਐਕਸੀਡੈਂਟ ਹੋਇਆ ਤਾਂ ਉਹ ਬੱਚਾ ਉਹਨਾਂ ਨੂੰ ਲੈਣ ਆਇਆ ਸੀ। ਉਹ ਇੱਕਦਮ ਸਾਵਧਾਨ ਹੋ ਗਿਆ ਵੀ ਅਗਲੀ ਗੱਲ ਮੈਨੂੰ ਪਤਾ ਹੀ ਨਹੀਂ। ਕਹਿੰਦਾ ਉਹ ਲੈਣ ਆਇਆ ਸੀ ਤੇ ਉਹਨੇ ਦੇਖਿਆ ਉਹਦੀ ਮਾਤਾ ਔਰ ਦੋ ਭਰਾ ਛੋਟੇ ਦੋਨੋਂ ਟੁਕੜੇ ਟੁਕੜੇ ਹੋ ਗਏ, ਲੀਰੋ ਲੀਰ ਹੋ ਗਏ ਸਾਰਾ ਸਰੀਰ। ਟ੍ਰੇਨ ਨਾਲ ਐਕਸੀਡੈਂਟ ਹੋਇਆ ਕਾਰ ਦਾ, ਬੜੀ ਤੇਜ਼ੀ ਨਾਲ ਟ੍ਰੇਨ ਜਾ ਰਹੀ ਸੀ ਤਾਂ ਕਾਰ ਦੇ ਛਿੱਦੜੇ ਹੋਣਗੇ। ਤੇ ਉਸ ਇੱਕ ਬੱਚਾ ਹੋਰ ਸੀ ਜਿਹਨੇ ਉਸ ਵੇਲੇ 18 ਸਾਲਾਂ ਦਾ ਸੀ, ਉਹਨੇ ਵੀ ਦੇਖਿਆ ਉਹ ਨਜ਼ਾਰਾ, ਉਹਦਾ ਮਨ ਵਿਰਕਤ ਹੋ ਗਿਆ। ਫਿਰ ਉਸ ਮਹਾਂਪੁਰਸ਼ਾਂ ਕੋਲ ਚਲਾ ਗਿਆ ਕਿ ਮੈਂ ਦੇਖਿਆ ਆਪਣਾ ਪਰਿਵਾਰ ਸਾਰਾ ਖਤਮ ਹੁੰਦੇ, ਉਹਦਾ ਫਿਰ ਮਨ ਹੀ ਨਹੀਂ ਕੀਤਾ। ਉਸ ਸਾਧੂਆਂ ਕੋਲ ਰਿਹਾ ਫਿਰ ਸਾਰਾ ਜੀਵਨ ਉੱਥੇ। ਉਸਨੇ ਫਿਰ ਪਰਮੇਸ਼ਰ ਦੀ ਯਾਦ ਵਿੱਚ ਉਹਦੇ ਚਰਨ ਸ਼ਰਨ ਦੀ ਓਟ ਲੈ ਕੇ ਆਪਣਾ ਜੀਵਨ ਨਿਰਵਾਹ ਸ਼ੁਰੂ ਕੀਤਾ। ਉਹ ਲੜਕਾ ਮੈਂ ਵਾਂ। ਇੱਕਦਮ ਉਹ ਜਿੱਦਾਂ ਹੋਸ਼ ਆ ਗਿਆ, ਕਹਿੰਦਾ ਮੈਂ ਉਸ ਮਾਤਾ ਦਾ ਤੀਸਰਾ ਬੇਟਾ ਵਾਂ, ਮੈਂ ਉਹ ਨਜ਼ਾਰਾ ਆਪਣੀ ਅੱਖਾਂ ਦੇ ਸਾਹਮਣੇ ਦੇਖਿਆ ਸੀ, ਮੇਰਾ ਵੀ ਮਨ ਵਿਰਕਤ ਹੋ ਗਿਆ। ਫਿਰ ਸੰਸਾਰ ਤੋਂ ਊਬ ਗਿਆ ਵੀ ਦੇਖੋ ਇੱਦਾਂ ਮੌਤ ਹੋ ਜਾਂਦੀ ਸਮਾਂ, ਬੱਚੇ ਛੋਟੇ ਸਨ, ਕੋਈ ਮੌਤ ਦੱਸ ਕੇ ਥੋੜ੍ਹੀ ਆਉਂਦੀ ਵੀ ਮੈਂ ਹੁਣ ਬਿਰਧ ਹੋ ਗਿਆ ਤਾਂ ਆਉਣਾ, ਜਾਂ ਜਵਾਨੀ 'ਚ ਆਉਣਾ, ਜਾਂ ਬਚਪਨ 'ਚ ਆਉਣਾ। ਮੌਤ ਦਾ ਸਮਾਂ ਨਿਰਧਾਰਿਤ ਹੈ। ਇਹੀ ਮਨ ਸੋਚਿਆ ਮੌਤ ਆਉਣੀ ਹੈ, ਫਿਰ ਆਪਣਾ ਪਰਮੇਸ਼ਰ ਦਾ ਧਿਆਨ ਕਰੀਏ, ਕੀ ਲੋੜ ਹੈ ਫਿਰ ਸੰਸਾਰ ਦੇ ਟਾਂਟੇ ਕਰਨ ਦੀ। ਕਹਿੰਦੇ ਇਸ ਕਰਕੇ ਮੈਂ ਮਹਾਤਮਾ ਦੇ ਆਸ਼ਰਮ 'ਚ ਹੀ ਰਿਹਾ। ਔਰ ਫਿਰ ਮੈਂ ਸੋਚਿਆ ਵੀ ਦੇਖੋ ਸੰਸਾਰ ਦੇ ਵਿੱਚ ਦੁੱਖ ਹੀ ਦੁੱਖ ਹੈ ਸਭ ਜਗ੍ਹਾ, ਤੇ ਉਹਨਾਂ ਦੇ ਦੁੱਖਾਂ ਦੇ ਨਿਵਾਰਨ ਦਾ ਕੁਛ ਯਤਨ ਕਰੀਏ। ਤੇ ਮੇਰੇ ਮਨ 'ਚ ਇਹੀ ਖਿਆਲ ਆਇਆ ਵੀ ਹਸਪਤਾਲ ਬਣਾ ਦਈਏ ਜਿੱਥੇ ਮੁਫਤ ਇਲਾਜ ਹੋਵੇ, ਗਰੀਬਾਂ ਨੂੰ ਇਲਾਜ ਨਹੀਂ ਮਿਲਦਾ। ਇਸ ਕਰਕੇ ਮੈਂ ਫਿਰ ਇਹ ਹਸਪਤਾਲ ਬਣਾਇਆ।
ਤੇ ਅੱਜ ਤੇਰਾ ਵੀ ਪਤਾ ਲੱਗਾ, ਅੱਜ ਤੱਕ ਮੈਨੂੰ ਨਹੀਂ ਪਤਾ ਵੀ ਤੂੰ ਸਿਗਨਲ ਗਲਤ ਡਾਊਨ ਕਰ ਦਿੱਤਾ ਸੀ, ਜਿਸ ਕਰਕੇ ਰੇਲ ਐਕਸੀਡੈਂਟ ਹੋਇਆ। ਪਰ ਤੇਰੇ ਮਨ 'ਚ ਬੋਝ ਹੈ, ਤੂੰ ਵੀ ਵਿਰਕਤ ਜੀਵਨ ਬਤੀਤ ਕਰ, ਪਸ਼ਚਾਤਾਪ ਕਰਦਾ, ਇੰਨੇ ਸਾਲ ਦਾ ਪਸ਼ਚਾਤਾਪ ਹੀ ਕਰਦਾ ਰਿਹਾ, ਸ਼ਾਦੀ ਵੀ ਨਹੀਂ ਕੀਤੀ, ਘਰ-ਬਾਰ ਵੀ ਨਹੀਂ ਬਣਾਇਆ, ਪਸ਼ਚਾਤਾਪ ਹੀ ਕਰਦਾ ਰਿਹਾ। ਤੇ ਜਾ ਮੈਂ ਤੈਨੂੰ ਮਾਫ ਕਰਦਾ, ਕਿਉਂਕਿ ਮੇਰੀ ਮਾਤਾ ਸੀ, ਮੇਰੇ ਹੀ ਭਰਾ ਸੀ। ਤੂੰ ਮੈਨੂੰ ਇਸ ਮਾਰਗ 'ਤੇ ਲਿਆਇਆ, ਸਾਧੂ ਬਣਿਆ ਮੈਂ, ਉਸੇ ਕਰਕੇ ਬਣਿਆ, ਤੇ ਮੈਂ ਪਰਮਾਤਮਾ ਦੇ ਮਾਰਗ 'ਤੇ ਲੱਗ ਗਿਆ। ਇਹ ਕਾਰਨ ਬਣਦਾ, ਪਰਮੇਸ਼ਰ ਨੇ ਵਿਧ ਬਣਾਈ, ਮੈਨੂੰ ਇਸ ਪਾਸੇ ਲਗਾਉਣਾ ਸੀ ਤੇ ਪਰਮੇਸ਼ਰ ਨੇ ਐਸੀ ਰਚਨਾ ਕਰ ਦਿੱਤੀ, ਐਸਾ ਢੰਗ ਬਣਾ ਦਿੱਤਾ ਵੀ ਇਹਨਾਂ ਦਾ ਐਸਾ ਐਕਸੀਡੈਂਟ ਮੈਂ ਦੇਖਿਆ ਅੱਖਾਂ ਦੇ ਸਾਹਮਣੇ, ਆਪਣੀ ਮਾਤਾ ਦਾ, ਆਪਣੇ ਭਰਾਵਾਂ ਦਾ, ਸਰੀਰਾਂ ਦਾ ਹਾਲ ਦੇਖਿਆ, ਮਨ ਹੀ ਵਿਰਕਤ ਹੋ ਗਿਆ। ਉਹ ਤਾਂ ਤੋਂ ਮੈਂ ਸਾਧੂ ਮਹਾਤਮਾ 'ਚ ਹੀ ਰਿਹਾ। ਔਰ ਫਿਰ ਇਹ ਸੋਚਿਆ ਵੀ ਚਲੋ ਜ਼ਿੰਦਗੀ ਆਪਣੀ ਸੇਵਾ 'ਚ ਲਗਾਓ, ਤੇ ਤੂੰ ਹੁਣ ਮਨ 'ਚ ਭਾਰ ਨਾ ਮਹਿਸੂਸ ਕਰ, ਮੈਂ ਤੈਨੂੰ ਮਾਫ ਕੀਤਾ, ਮੇਰਾ ਪਰਿਵਾਰ ਸੀ, ਮੈਂ ਤੈਨੂੰ ਮਾਫ ਕਰਦਾ। ਇੱਕਦਮ ਉਹਦਾ ਬੋਝ ਸਾਰਾ ਹਲਕਾ ਹੋ ਗਿਆ, ਲੱਗਿਆ ਵੀ ਅੱਜ 35 ਸਾਲ ਦਾ ਬੋਝ ਲਈ ਘੁੰਮਦਾ ਸੀਗਾ, ਕਿੰਨਾ ਬੋਝ ਸੀ। ਆਪਣੇ ਸਾਹਮਣੇ ਉਹਨੇ ਦੇਖਿਆ ਸੀ ਐਸਾ ਭਾਰੀ ਐਕਸੀਡੈਂਟ, ਗਲਤੀ ਉਹਦੀ ਸੀ, ਸ਼ਰਾਬ ਦੇ ਨਸ਼ੇ ਵਿੱਚ ਪਤਾ ਹੀ ਨਹੀਂ ਚੱਲਿਆ। ਅੱਜ ਉਹ ਲੜਕਾ ਕਹਿੰਦਾ ਮੈਂ ਤੈਨੂੰ ਮਾਫ ਕਰਦਾ। ਅੱਜ ਮਹਾਤਮਾ ਦਾ ਰੂਪ ਹੈ, ਕਿਉਂਕਿ ਸਭ 'ਤੇ ਦਇਆ ਕਰਦੇ ਨੇ ਮਹਾਤਮਾ, ਸਭ 'ਤੇ ਮਿਹਰ ਕਰਦੇ ਨੇ। ਅੱਜ ਤੇ ਮਿਹਰ ਕਰ ਦਿੱਤੀ, ਅੱਜ ਮਾਫੀ ਦੇ ਦਿੱਤੀ, ਮਨ ਉਹਦਾ ਹਲਕਾ ਹੋ ਗਿਆ। ਇਸ਼ਾਰਾ ਕਰਦਾ ਮੇਰੇ ਨੇੜੇ ਆ ਜਾਓ ਮਹਾਤਮਾ ਜੀ। ਮਹਾਤਮਾ ਜੀ ਨੇੜੇ ਹੋਏ, ਬਿਸਤਰੇ 'ਤੇ ਪਿਆ ਹੋਇਆ, ਮੰਜੇ 'ਤੇ ਪਿਆ, ਥੱਲੇ ਨੂੰ ਮੱਥਾ ਟੇਕਦਾ ਹੱਥ ਨਾਲ, ਔਰ ਉਸੇ ਵੇਲੇ ਉਹਦੇ ਨੇਤਰ ਬੰਦ ਹੋ ਗਏ। ਬੜਾ ਬੋਝ ਸੀ ਵੀ ਪਾਪ ਗੁਨਾਹ ਕੀਤਾ, ਅੱਜ ਮਾਫੀ ਮਿਲ ਗਈ। ਲੱਗਿਆ ਅਖੀਰੀ ਸਮਾਂ ਮਹਾਤਮਾ ਦੇ ਦਰਸ਼ਨ ਹੋਏ ਔਰ ਮਹਾਤਮਾ ਨੇ ਮਾਫ ਵੀ ਕਰ ਦਿੱਤਾ। ਮਹਾਤਮਾ ਕਹਿੰਦੇ ਇੰਨਾ ਲੰਬਾ ਤੂੰ ਪਸ਼ਚਾਤਾਪ ਕੀਤਾ, ਤੇਰਾ ਪਾਪ ਦੂਰ ਹੋ ਗਿਆ। ਲਗਾਤਾਰ 35 ਸਾਲ ਪਸ਼ਚਾਤਾਪ ਹੀ ਕਰਦਾ ਰਿਹਾ, ਬੜੀ ਬੜੀ ਗੁਨਾਹ ਹੋ ਗਿਆ, ਬੜਾ ਪਾਪ ਹੋ ਗਿਆ। ਉਹਦੀ ਪਾਪ ਦੇ ਵਿੱਚ ਸੋਚਦਾ ਰਿਹਾ, ਇੰਨਾ ਬੜਾ ਗੁਨਾਹ ਹੋ ਗਿਆ, ਘਰ-ਬਾਰ ਵੀ ਨਹੀਂ ਬਣਾਇਆ, ਪਰਿਵਾਰ ਨਹੀਂ ਕੀਤਾ, ਸ਼ਾਦੀ ਤੱਕ ਨਹੀਂ ਕੀਤੀ, ਇਸ ਪਸ਼ਚਾਤਾਪ 'ਚ ਰਿਹਾ।
ਤੇ ਅੱਜ ਫਿਰ ਉਹਦਾ ਭਾਰ ਹਲਕਾ ਹੋਇਆ। ਜਦੋਂ ਮਹਾਤਮਾ ਨੇ ਕਿਹਾ, ਮੈਂ ਹੀ ਉਹ ਲੜਕਾ ਵਾਂ, ਮੈਂ ਤੀਸਰਾ ਬੇਟਾ ਉਸ ਮਾਤਾ ਦਾ। ਜ਼ਿੰਦਗੀ 'ਚ ਕਦੋਂ ਕੋਈ ਮਿਲੇ ਕੋਈ ਪਤਾ ਨਹੀਂ। ਕਹਿੰਦੇ ਖੂਹ ਖੂਹ ਆਪਸ ਨਹੀਂ ਮਿਲਦੇ, ਲੇਕਿਨ ਇਨਸਾਨ ਕਿਤੇ ਮਿਲ ਸਕਦਾ। ਅੱਜ ਇੰਨੇ ਚਿਰ ਬਾਅਦ ਉਹਦਾ ਬੋਝ ਮਨ ਦਾ ਦੂਰ ਹੋਇਆ। ਔਰ ਮਹਾਤਮਾ ਇਸ ਸੋਚਦੇ ਮੇਰੀ ਸੇਵਾ ਵੀ ਸਫਲੀ ਹੋਈ। ਮੈਂ ਜਿਹੜਾ ਹਸਪਤਾਲ ਬਣਾਇਆ, ਉਹ ਹਸਪਤਾਲ ਵਿੱਚ ਉਹਨੇ ਕਿਹਾ ਉਸੇ ਡਾਕਟਰ ਨਰਸਾਂ ਸਭ ਨੂੰ ਵੀ ਜਦੋਂ ਕੋਈ ਐਸਾ ਮਰੀਜ਼ ਜਿਹੜਾ ਮਨੋਂ ਦੁਖੀ ਹੋਏ ਉਸ ਵੇਲੇ ਮੈਨੂੰ ਬੁਲਾਓ, ਤਾਂ ਕਿ ਉਸਦਾ ਮਨ ਦਾ ਦੁੱਖ ਮੈਂ ਦੂਰ ਕਰਾਂ। ਤੁਸੀਂ ਸਰੀਰ ਦਾ ਇਲਾਜ ਤਾਂ ਕਰੋਗੇ, ਲੇਕਿਨ ਮਨ ਦਾ ਇਲਾਜ ਤਾਂ ਸਤਪੁਰਸ਼ ਹੀ ਕਰਦੇ ਨੇ। ਤੇ ਹੁਣ ਸਤਪੁਰਸ਼ ਜਦੋਂ ਸਾਹਮਣੇ ਆ ਗਏ, ਮਨ ਦਾ ਇਲਾਜ ਹੋ ਗਿਆ। ਮਨ ਦਾ ਦੁੱਖ ਹੁੰਦਾ ਔਰ ਸਰੀਰ ਦਾ ਦੁੱਖ ਹੁੰਦਾ, ਦੋ ਤਰ੍ਹਾਂ ਦੇ ਦੁੱਖ ਹੁੰਦੇ ਨੇ। ਕੋਈ ਸਰੀਰ ਨੂੰ ਦੁੱਖ ਹੁੰਦਾ ਤਾਂ ਇਨਸਾਨ ਦੁਖੀ ਹੁੰਦਾ, ਜਾਂ ਮਨ ਦਾ ਦੁੱਖ ਹੋਵੇ। ਲੇਕਿਨ ਮਨ ਔਰ ਤਨ ਦੇ ਦੁੱਖ ਆਪਸ 'ਚ ਇੱਦਾਂ ਮਿਲੇ ਹੁੰਦੇ ਜਦੋਂ ਦੁੱਧ ਔਰ ਪਾਣੀ ਹੁੰਦਾ, ਇੱਦਾਂ ਮਿਲ ਕੇ ਰਹਿੰਦੇ ਨੇ ਦੋਨੋਂ। ਜੇ ਤਨ ਨੂੰ ਕੋਈ ਦੁੱਖ ਹੈ, ਬੁਖਾਰ ਹੈ, ਚੋਟ ਲੱਗ ਗਈ, ਤੇ ਮਨ ਵੀ ਨਾਲ ਹੀ ਲੇਟ ਜਾਂਦਾ। ਮਨ ਨਹੀਂ ਕਹਿੰਦਾ ਮੈਂ ਤਾਂ ਸੈਰ ਕਰਨੀ, ਮੈਂ ਤਾਂ ਠੀਕ ਹਾਂ। ਉਹ ਸਰੀਰ ਦੇ ਨਾਲ ਮਨ ਵੀ ਲੇਟ ਜਾਂਦਾ। ਜੇ ਤਨ ਤੰਦਰੁਸਤ ਹੈ, ਮਨ ਨੂੰ ਚੋਟ ਲੱਗੀ, ਮਨ ਦੁਖੀ ਹੈ, ਕੋਈ ਰਿਸ਼ਤੇਦਾਰ ਦੀ ਮੌਤ ਹੋ ਗਈ, ਘਾਟਾ ਪੈ ਗਿਆ, ਕੋਈ ਦੁੱਖ ਦੀ ਘਟਨਾ ਹੋ ਗਈ, ਮਨ ਦੁਖੀ, ਸਰੀਰ ਠੀਕ ਹੈ, ਤਾਂ ਵੀ ਤਨ ਵੀ ਲੇਟ ਜਾਂਦਾ, ਮੈਂ ਵੀ ਆਰਾਮ ਕਰਾਂ। ਉਹ ਨਹੀਂ ਕਹਿੰਦਾ ਮੈਂ ਤਾਂ ਠੀਕ ਠਾਕ ਹਾਂ, ਮੈਨੂੰ ਕੁਛ ਹੋਇਆ ਨਹੀਂ, ਮੈਂ ਕਿਉਂ ਮਨ ਦੇ ਨਾਲ ਚੱਲਾਂ। ਲੇਕਿਨ ਮਨ ਔਰ ਤਨ ਇੱਦਾਂ ਆਪਸ ਰਲੇ ਜਿੱਦਾਂ ਦੁੱਧ ਔਰ ਪਾਣੀ ਹੁੰਦਾ। ਮਨ ਦੀ ਕੋਈ ਦੁੱਖ ਦੀ ਗੱਲ ਹੋਵੇ ਤਾਂ ਸਰੀਰ ਨਾਲ ਚੱਲਦਾ, ਸਰੀਰ ਨੂੰ ਕੋਈ ਦੁੱਖ ਹੋਏ ਤਾਂ ਮਨ ਨਾਲ ਲੱਗਦਾ। ਇਹ ਮਨ ਦਾ ਦੁੱਖ ਸੀ, ਅੱਜ ਮਹਾਤਮਾ ਨੇ ਜਦੋਂ ਉਹਦਾ ਦੂਰ ਕਰ ਦਿੱਤਾ ਸਾਰਾ। ਤੇ ਮਨ ਤਾਂ ਦੁਖੀ ਰਿਹਾ, 35 ਸਾਲ ਦੁਖੀ ਰਿਹਾ, ਮਨ ਦਾ ਦੁੱਖ ਸੀ ਉਸ ਨੂੰ। ਪਰ ਉਹ ਇੰਨਾ ਪਸ਼ਚਾਤਾਪ ਕੀਤਾ, ਅੱਜ ਮਹਾਰਾਜ ਨੇ ਭਗਵਾਨ ਨੇ ਮਿਲਾ ਦਿੱਤਾ। ਵੀ ਐਡਾ ਲੰਬਾ ਇਹਨੇ ਪਸ਼ਚਾਤਾਪ ਕੀਤਾ ਤੇ ਭਗਵਾਨ ਨੇ ਕਿਰਪਾ ਕੀਤੀ, ਮਹਾਤਮਾ ਜੀ ਮਿਲ ਗਏ। ਔਰ ਮਹਾਤਮਾ ਨੇ ਕਿਹਾ ਤੇ ਵੀ ਤੈਨੂੰ ਮੈਂ ਮਾਫ ਕਰਦਾ, ਤੇਰਾ ਜਿਹੜਾ ਗੁਨਾਹ ਪਾਪ ਹੈ, ਇੰਨੇ ਚਿਰ ਦਾ ਪਸ਼ਚਾਤਾਪ ਕੀਤਾ, ਚੱਲ ਤੈਨੂੰ ਮੈਂ ਮਾਫ ਕਰਦਾ। ਤੇ ਉਸ ਲਈ ਫਿਰ ਉਹ ਸ਼ਾਂਤ ਹੋ ਗਿਆ। ਤੜਪਦਾ ਸੀ, ਮੌਤ ਆ ਰਹੀ ਸੀ, ਲੇਕਿਨ ਹੁਣ ਬੜੀ ਸ਼ਾਂਤੀ ਨਾਲ ਸਰੀਰ ਛੱਡਤਾ ਉਸਨੇ। ਸੇਵਕ ਕੀ ਮਨਸਾ ਪੂਰੀ ਭਈ, ਜਿਹੜੇ ਸੇਵਕ ਨੇ ਉਹਨਾਂ ਦੀ ਮਨਸਾ ਪੂਰੀ ਹੋ ਜਾਂਦੀ। ਆਖਰੀ ਟਾਈਮ 'ਚ ਜਾ ਕੇ ਉਸਦਾ ਮਨ ਜਿਹੜਾ ਠੀਕ ਹੋ ਗਿਆ। ਸਤਿਗੁਰ ਤੇ ਨਿਰਮਲ ਮਤ ਲਈ, ਕਿਉਂਕਿ ਸਤਿਗੁਰਾਂ ਤੋਂ ਨਿਰਮਲ ਮਤ ਲਈ ਸੀ, ਬੁੱਧੀ ਸ਼ੁੱਧ ਪਵਿੱਤਰ ਹੋਈ ਔਰ ਸਤਿਗੁਰਾਂ ਦੇ ਕੋਲ ਰਹੇ, ਮਹਾਤਮਾ ਬਣੇ।
ਵੀ ਸੰਸਾਰ ਤਾਂ ਦੁੱਖ ਰੋਗ ਦਾ ਘਰ ਹੈ। ਵਿਰਕਤ ਹੋ ਕੇ ਸਾਧੂ ਬਣ ਗਏ। ਦੇਖਿਆ ਸਾਹਮਣੇ ਮਾਤਾ ਦਾ ਐਕਸੀਡੈਂਟ, ਕਹਿੰਦਾ ਹੁਣ ਇੱਛਾ ਹੀ ਨਹੀਂ, ਹੁਣ ਬਸ ਲੋਕ ਕਲਿਆਣ ਵਾਸਤੇ ਆਪਣਾ ਜੀਵਨ ਆਪਣਾ ਬਤੀਤ ਕਰਾਂਗੇ। ਉਹਦੇ ਨਾਲ ਹੀ ਉਹਨਾਂ ਨੇ ਫਿਰ ਸਾਰਾ ਸਮਾਂ ਜ਼ਿੰਦਗੀ ਦਾ ਸੇਵਾ 'ਚ ਬਤੀਤ ਕੀਤਾ, ਸਿਮਰਨ 'ਚ ਬਤੀਤ ਕੀਤਾ। ਅੱਜ ਉਹਨਾਂ ਦਾ ਹੀ ਮਨ ਹਲਕਾ ਹੋ ਗਿਆ, ਮਹਾਤਮਾ ਦਾ ਮਨ ਵੀ ਹਲਕਾ ਬੜਾ ਹੋ ਗਿਆ, ਕਿਉਂਕਿ ਉਹ ਦ੍ਰਿਸ਼ ਸਾਹਮਣੇ ਆਉਂਦਾ ਸੀ, ਬਾਰ-ਬਾਰ ਸੋਚ ਆਉਂਦੀ ਸੀ ਉਸ ਪਾਸੇ ਦੀ। ਅੱਜ ਮਨ ਹਲਕਾ ਤਾਂ ਹੋ ਗਿਆ ਵੀ ਉਸ ਬੰਦੇ ਦਾ ਪਤਾ ਲੱਗ ਗਿਆ ਜਿਸ ਦੀ ਗਲਤੀ ਨਾਲ ਉਹਦੀ ਮਾਤਾ ਔਰ ਦੋ ਉਹਦੇ ਭਰਾ ਮਾਰੇ ਗਏ ਸਨ। ਤਾਂ ਹਲਕਾ ਤਾਂ ਹੋ ਗਿਆ ਵੀ ਉਹਨੇ ਇਹਨੂੰ ਮਾਫ ਕਰ ਦਿੱਤਾ। ਤੇ ਮਨ ਸੋਚਦਾ ਮੈਂ ਮਾਫ ਕੀਤਾ, ਇਹ ਮਹਾਤਮਾ ਦਾ ਗੁਣ ਹੈ। ਭੁੱਲ ਜਾਓ ਔਰ ਮਾਫ ਕਰੋ। ਕੋਈ ਗਲਤੀ ਕਰਦਾ ਕਹਿੰਦੇ ਮਾਫ ਕਰ ਦੇ, ਉਹ ਭੁੱਲ ਜਾਓ ਉਹਦੀ ਗਲਤੀ ਨੂੰ ਵੀ, ਭੁੱਲ ਜਾਓ ਔਰ ਮਾਫ ਕਰੋ, ਕਹਿੰਦੇ ਵੱਡੀ ਗੱਲ ਹੁੰਦੀ। ਸੇਵਕ ਕੀ ਮਨਸਾ ਪੂਰੀ ਭਈ, ਸਤਿਗੁਰ ਤੇ ਨਿਰਮਲ ਮਤ ਲਈ। ਇਹ ਸਤਿਗੁਰਾਂ ਤੋਂ ਪ੍ਰਾਪਤ ਹੁੰਦੀ ਨਿਰਮਲ ਮਤ ਬੁੱਧੀ। ਜਨ ਕੋ ਪ੍ਰਭ ਹੋਇਓ ਦਿਆਲ, ਪ੍ਰਭੂ ਐਸੇ ਦਿਆਲੂ ਨੇ, ਕਿਰਪਾ ਕਰਦੇ ਨੇ ਆਪਣੇ ਜਨ ਦੇ ਉੱਪਰ। ਜਨ ਕੋ ਪ੍ਰਭ ਹੋਏ ਦਿਆਲ, ਇਹ ਐਸੇ ਕਿਰਪਾਲੂ ਪਰਮੇਸ਼ਰ ਨੇ ਜਿਹੜਾ ਵੀ ਉਹਨਾਂ ਦੀ ਸ਼ਰਨ ਚ ਆ ਜਾਂਦਾ ਹੈ, ਸਾਰੇ ਗੁਣਾਂ ਉਹਦੇ ਮਾਫ ਕਰ ਦਿੰਦੇ ਨੇ। ਇਹ ਗੁਣ ਮਹਾਤਮਾ ਜੀ ਵੀ ਅਖਤਿਆਰ ਕਰਦੇ ਨੇ, ਉਹੀ ਗੁਣ ਪਰਮੇਸ਼ਰ ਦੇ ਮਹਾਤਮਾ ਜੀ ਲੈਂਦੇ ਨੇ। ਜਿੱਦਾਂ ਪ੍ਰਭੂ ਸਭ ਦੀ ਗਲਤੀਆਂ ਮਾਫ ਕਰਦਾ ਹੈ ਤੇ ਮਹਾਤਮਾ ਵੀ ਸਭ ਦੀ ਗਲਤੀਆਂ ਮਾਫ ਕਰਦੇ ਨੇ। ਜਨ ਕੋ ਪ੍ਰਭ ਹੋਇਓ ਦਿਆਲ, ਸੇਵਕ ਕੀਨੋ ਸਦਾ ਨਿਹਾਲ। ਆਪਣੇ ਸੇਵਕਾਂ ਨੂੰ ਪ੍ਰਭੂ ਹਮੇਸ਼ਾ ਲਈ ਨਿਹਾਲ ਕਰ ਦਿੰਦੇ ਨੇ। ਬੰਧਨ ਕਾਟ ਮੁਕਤ ਜਨ ਭਇਆ, ਔਰ ਸਾਰੀ ਤਰ੍ਹਾਂ ਦੇ ਬੰਧਨ ਕੱਢ ਦਿੰਦੇ ਨੇ ਪਰਮੇਸ਼ਰ। ਸਤਿਗੁਰ ਸਿੱਖ ਕੇ ਬੰਧਨ ਕਾਟੇ, ਜਿਹੜਾ ਸ਼ਰਨ ਚ ਆ ਜਾਏ ਉਹਦੇ ਸਾਰੇ ਬੰਧਨ ਕੱਢ ਦਿੰਦੇ ਨੇ। ਬੰਧਨ ਕਾਟ ਮੁਕਤ ਜਨ ਭਇਆ, ਮੁਕਤ ਪਦਾਰਥ ਪ੍ਰਾਪਤ ਹੋ ਗਿਆ। ਜਨਮ ਮਰਨ ਦੁੱਖ ਭਰਮ ਗਿਆ, ਕਿਉਂਕਿ ਭਰਮ ਪਿਆ ਹੋਇਆ ਜਨਮਾਂ ਮਰਨਾਂ ਦਾ, ਦੁੱਖਾਂ ਦਾ। ਕਿਆ ਹੋਏਗਾ, ਕੀ ਬਣੇਗਾ, ਹਰ ਆਦਮੀ ਇਹੀ ਸੋਚਦਾ ਰਹਿੰਦਾ ਸਾਰੀ ਜ਼ਿੰਦਗੀ ਵੀ ਕੀ ਬਣੇਗਾ ਹੁਣ, ਕੀ ਹੋਏਗਾ ਹੁਣ, ਜਰਾ ਜੀ ਕੁਝ ਹੋ ਜਾਏ ਬਸ ਇਹੀ ਸੋਚ ਹੁੰਦੀ। ਉਹੀ ਕੁਛ ਹੋਣਾ ਜੋ ਪਰਮੇਸ਼ਰ ਨੇ ਚਾਹਣਾ। ਆਪਣਾ ਕੀਆ ਕਛੂ ਨਾ ਹੋਏ, ਕਰੇ ਹੈ ਰਾਮ ਹੋਏ ਹੈ ਸੋਏ। ਜੋ ਪਰਮੇਸ਼ਰ ਨੇ ਕਰਨਾ ਉਹ ਹੋਣਾ, ਸਾਡੇ ਸੋਚਣਾ ਕੁਛ ਨਹੀਂ ਹੁੰਦਾ ਪਿਆ।
ਤੇ ਇਹ ਗੱਲ ਜਿਹੜੀ ਹੈ ਉਹ ਸਤਿਗੁਰ ਸਮਝਾ ਦਿੰਦੇ ਨੇ ਜੋ ਹੋਣਾ ਹੈ ਪਰਮੇਸ਼ਰ ਦੇ ਹੁਕਮ ਨਾਲ ਹੋਣਾ ਹੈ। ਇਨਸਾਨ ਦਾ ਬਸ ਫਰਜ਼ ਹੁੰਦਾ ਉੱਦਮ ਕਰ, ਉੱਦਮ ਕਰੰਦਿਆਂ ਜੀਤ। ਉੱਦਮ ਤਾਂ ਕਰਨਾ ਚਾਹੀਦਾ ਹੈ, ਲੇਕਿਨ ਹੋਣਾ ਪਰਮੇਸ਼ਰ ਦੇ ਹੁਕਮ ਨਾਲ ਸਭ ਕੁਛ। ਜਨਮ ਮਰਨ ਦੁੱਖ ਭਰਮ ਗਿਆ, ਇਛ ਪੁੰਨੀ ਸ਼ਰਧਾ ਸਭ ਪੂਰੀ। ਸਾਰੀ ਤਰ੍ਹਾਂ ਦੀ ਇੱਛਾ ਪੂਰੀਆਂ ਹੋ ਗਈਆਂ ਔਰ ਸ਼ਰਧਾ ਸਭ ਪੂਰੀ। ਸ਼ਰਧਾ ਨਾਲ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਔਰ ਮਹਾਰਾਜ ਨੇ ਉਹਨਾਂ ਦੀ ਸੇਵਾ ਮਨਜ਼ੂਰ ਕੀਤੀ ਵੀ ਇੱਛਾ ਹੋ ਗਈ ਵੀ ਵਿਰਕਤ ਹੋ ਜਾਣ। ਹੁਣ ਬਸ ਲੋਕ ਭਲਾਈ ਦਾ ਕੰਮ ਕਰਨਾ ਹੈ, ਸੇਵਾ ਦਾ, ਸਿਮਰਨ ਦਾ ਕੰਮ ਕਰਨਾ ਹੈ। ਇੱਛਾ ਪੂਰੀ ਹੋ ਗਈ, ਸ਼ਰਧਾ ਸਭ ਪੂਰੀ। ਰੱਬ ਰਿਹਾ ਸਤਸੰਗ ਹਜੂਰੀ। ਹੁਣ ਹਮੇਸ਼ਾ ਸਮਝਦੇ ਨੇ ਪ੍ਰਭੂ ਸਾਡੇ ਨਾਲ ਅੰਗ ਸੰਗ ਹੈ, ਹਜੂਰ ਹੈ ਪਰਮੇਸ਼ਰ। ਹਾਜ਼ਰ ਕੋ ਹਜੂਰ ਹੈ, ਗੈਰ ਹਾਜ਼ਰ ਕੋ ਦੂਰ ਹੈ। ਜਿਹੜਾ ਹਾਜ਼ਰ ਹੈ ਪਰਮੇਸ਼ਰ ਚਰਨਾਂ 'ਚ, ਉਹਦੀ ਹਾਜ਼ਰੀ ਹਰ ਵੇਲੇ ਹੈ। ਜਿਹੜਾ ਗੈਰ ਹਾਜ਼ਰ ਹੈ ਉਹਦੇ ਵਾਸਤੇ ਪਰਮੇਸ਼ਰ ਬੜਾ ਦੂਰ ਹੈ, ਕਿਉਂਕਿ ਆਪ ਹੀ ਗੈਰ ਹਾਜ਼ਰ ਹੈ। ਪਰਮੇਸ਼ਰ ਤਾਂ ਨਾਲ ਹੈ ਹਮੇਸ਼ਾ, ਲੇਕਿਨ ਉਹ ਪਰਮੇਸ਼ਰ ਦੂਰ ਸਮਝਦਾ, ਆਪ ਹੀ ਗੈਰ ਹਾਜ਼ਰ ਹੈ। ਤੇ ਗੈਰ ਹਾਜ਼ਰਾਂ ਵਾਸਤੇ ਦੂਰ ਹੁੰਦਾ ਪਰਮੇਸ਼ਰ, ਤੇ ਜਿਹੜਾ ਹਾਜ਼ਰ ਹੈ ਉਹਦੇ ਵਾਸਤੇ ਅੰਗ ਸੰਗ ਹੁੰਦਾ। ਹਾਜ਼ਰ ਕੋ ਹਜ਼ੂਰ ਹੈ, ਉਹਦੇ ਸਾਹਮਣੇ ਹਰ ਵੇਲੇ ਪ੍ਰਤੱਖ ਨੇ। ਗੈਰ ਹਾਜ਼ਰ ਕੋ ਦੂਰ ਹੈ, ਗੈਰ ਹਾਜ਼ਰਾਂ ਵਾਸਤੇ ਪਰਮੇਸ਼ਰ ਦੂਰ ਹੈ। ਰੱਬ ਰਿਹਾ ਸਤਸੰਗ ਹਜ਼ੂਰੀ, ਜਿਸ ਕਾ ਸਾਹ ਤਿਨ ਲਿਆ ਮਿਲਾਏ। ਉਸ ਪਰਮੇਸ਼ਰ ਦਾ ਜੀ ਸੀ, ਪਰਮੇਸ਼ਰ ਨੇ ਆਪਣੇ ਨਾਲ ਮਿਲਾ ਲਿਆ। ਜਿਸ ਕਾ ਸਾਹ ਤਿਨ ਲਿਆ ਮਿਲਾਏ। ਪਰਮੇਸ਼ਰ ਤੋਂ ਹੀ ਸਾਰਾ ਸ੍ਰਿਸ਼ਟੀ ਦੇ ਜੀ ਜਿਤਨੇ ਪੈਦਾ ਹੁੰਦੇ ਨੇ ਉਹਦੀ ਕਿਰਪਾ ਨਾਲ ਪਲਦੇ ਨੇ ਔਰ ਉਸੇ ਜਾ ਕੇ ਲੀਨ ਹੋ ਜਾਂਦੇ ਹੈ। ਜਿਸ ਕਾ ਸਾਹ ਤਿਨ ਲਿਆ ਮਿਲਾਏ, ਨਾਨਕ ਭਗਤੀ ਨਾਮ ਸਮਾਏ। ਜਿਹੜੇ ਪਰਮੇਸ਼ਰ ਦੀ ਭਗਤੀ ਕਰਦੇ ਨੇ, ਨਾਮ ਜਪਦੇ ਨੇ, ਉਹ ਪਰਮੇਸ਼ਰ ਜੀ ਜਾ ਕੇ ਲੀਨ ਹੋ ਜਾਂਦੇ ਨੇ। ਤੇ ਬਾਕੀ ਜੀਵ ਕਿੱਥੇ ਜਾਂਦੇ ਨੇ? ਭਗਤੀ ਵਾਲੇ ਤਾਂ ਪਰਮੇਸ਼ਰ ਲੀਨ ਹੋ ਗਏ, ਤੇ ਬਾਕੀ ਜਿਹੜੇ ਨੇ ਉਹਨਾਂ ਦੀ ਜੋ ਇੱਛਾ ਨੇ, ਮਨਸ਼ਾ ਨੇ, ਕਾਮਨਾਵਾਂ ਨੇ, ਤ੍ਰਿਸ਼ਨਾ ਨੇ, ਉਹ ਫਿਰ ਉਹਨਾਂ ਨੂੰ ਜਨਮ ਜਨਮ ਭਟਕਾਉਂਦੀਆਂ ਰਹਿੰਦੀਆਂ ਨੇ। ਉਹਨਾਂ ਦਾ ਮਿਲਾਪ ਨਹੀਂ ਹੁੰਦਾ ਪਰਮੇਸ਼ਰ ਨਾਲ। ਉਹ ਕਰਮ ਅਨੁਸਾਰ ਫਿਰ ਕਦੇ ਕੁਛ ਬਣਦੇ, ਕਦੇ ਕੁਛ ਬਣਦੇ ਨੇ। ਉਹ ਆਪਣੇ ਕਰਮ ਭੋਗਦੇ ਰਹਿੰਦੇ ਨੇ, ਕਈ ਤਰ੍ਹਾਂ ਦੀ ਜੂਨਾਂ ਕਰਦੇ। ਕਈ ਜਨਮ ਇਹ ਕੀਟ ਪਤੰਗਾ, ਕਈ ਜਨਮ ਗਜਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਗਇਓ। ਇਹ ਪੇੜ ਪਹਾੜ ਬਣ ਕੇ ਜੂਨਾਂ ਪਈਆਂ, ਕੋਈ ਜਾਨਵਰ ਬਣ ਗਏ, ਪੰਛੀ ਬਣ ਗਏ, ਕੀੜੇ ਮਕੌੜੇ ਬਣ ਗਏ। ਇਹ ਚੱਕਰ ਚੱਲਦਾ ਰਹਿੰਦਾ ਹੈ ਤ੍ਰਿਸ਼ਨਾ ਵਾਸ਼ਨਾ ਕਰਕੇ, ਕਰਮਾਂ ਕਰਕੇ। ਜੈਸੇ ਜੈਸੇ ਕਰਮ ਕੀਤੇ ਉਹ ਭੁਗਤਣੇ ਪੈਂਦੇ ਨੇ।
ਇਸ ਕਰਕੇ ਮਹਾਰਾਜ ਕਹਿੰਦੇ ਨੇ ਉਹਨੂੰ ਭੁਗਤਣਾ ਪੈਂਦਾ ਜੋ ਕੁਛ ਕਰਦਾ ਉਹ, ਲੇਕਿਨ ਜਿਹੜਾ ਭਗਤੀ ਭਾਵ 'ਚ ਲੱਗ ਜਾਂਦਾ ਪਰਮੇਸ਼ਰ ਲੀਨ ਹੋ ਜਾਂਦਾ। ਸੋ ਕਿਉ ਵਿਸਰੇ ਜੇ ਘਾਲ ਨਾ ਪਾਨੇ। ਕਹਿੰਦੇ ਉਹ ਪਰਮੇਸ਼ਰ ਕਿੱਦਾਂ ਭੁੱਲਦਾ, ਉਹ ਸਾਡੀ ਘਾਲਣਾ ਨੂੰ ਕਦੀ ਵਿਅਰਥ ਨਹੀਂ ਕਰਦਾ। ਕਿਸੇ ਵੀ ਕੰਮ ਕਰੋ ਕਿਸੇ ਕੋਲ, ਉਹ ਮਜ਼ਦੂਰੀ ਦਿੰਦਾ, ਲੇਕਿਨ ਪਰਮੇਸ਼ਰ ਦੀ ਮਜ਼ਦੂਰੀ ਬੜੀ ਵੱਡੀ, ਉਹਦਾ ਹੱਥ ਹੀ ਬੜਾ ਵੱਡਾ, ਉਹ ਕਿੰਨੀ ਚੀਜ਼ ਦੇ ਦੇਵੇ ਕੋਈ ਪਤਾ ਹੀ ਨਹੀਂ। ਤੇ ਪਰਮੇਸ਼ਰ ਦੇ ਨਾਮ ਦੀ ਜਿਹੜੀ ਸੇਵਾ ਕਰਦੇ ਨੇ, ਉਹ ਪਰਮੇਸ਼ਰ ਜਦੋਂ ਬਖਸ਼ਣ ਰਹਿਮਤਾਂ ਕਰਦਾ ਤਾਂ ਝੋਲੀ ਛੋਟੀ ਪੈ ਜਾਂਦੀ। ਇਸ ਕਰਕੇ ਸੋ ਕਿਉਂ ਵਿਸਰੇ ਜੇ ਘਾਲ ਨਾ ਪਾਨੇ। ਉਹ ਕਿਉਂ ਪਰਮੇਸ਼ਰ ਭੁੱਲ ਜਾਏ ਜਿਹੜੀ ਸਾਡੀ ਜਰਾ ਜਰਾ ਗੱਲ ਵੀ ਘਾਲਣਾ ਦੀ ਕੀਮਤ ਪਾਉਂਦਾ। ਕੁਛ ਵੀ ਪਰਮੇਸ਼ਰ ਨਿਮਿਤ ਸੇਵਾ ਸਿਮਰਨ ਕਰੋ, ਪੂਰਾ ਉਹਦਾ ਜਵਾਬ ਮਿਲਦਾ, ਪੂਰਾ ਉਸ ਨੂੰ ਭਾਵੇਂ ਰਾਜ ਦੇ ਦੇਵੇ, ਉਸ ਪਰਮੇਸ਼ਰ ਜਿਸ ਦੀ ਸੇਵਾ ਦੀ ਖੁਸ਼ ਹੋ ਜਾਏ ਜੋ ਮਰਜ਼ੀ ਦੇ ਦੇਵੇ। ਸੋ ਕਿਉਂ ਵਿਸਰੇ ਜੇ ਕੀਆ ਜਾਣੇ। ਸਾਡਾ ਕੀਤਾ ਜਾਣਦਾ ਪਰਮੇਸ਼ਰ, ਅਸੀਂ ਕੀ ਕੀਤਾ। ਕੋਈ ਪਰਮੇਸ਼ਰ ਦੇ ਨਿਮਿਤ ਕੁਝ ਵੀ ਸੇਵਾ ਕਰਦਾ, ਸਿਮਰਨ ਕਰਦਾ, ਉਹਦੇ ਕੀਤਾ ਜਾਣਦਾ ਪਰਮੇਸ਼ਰ। ਇਨਸਾਨ ਭਾਵੇਂ ਨਾ ਜਾਣੇ, ਕੋਈ ਕਿੰਨਾ ਵੀ ਉਹਦਾ ਕੰਮ ਕਰਦੇ ਫਿਰ ਉਹ ਨਾ ਉਹਦਾ ਧਿਆਨ ਕਰੇ, ਲੇਕਿਨ ਪਰਮੇਸ਼ਰ ਸਭ ਦਾ ਧਿਆਨ ਕਰਦਾ। ਜੋ ਜਰਾ ਜਿਹਾ ਵੀ 10 ਮਿੰਟ ਉਹਦੇ ਵਾਸਤੇ ਲਾਉਂਦਾ, ਨਾਮ ਜਪਦਾ, ਪਰਮੇਸ਼ਰ ਉਹਦਾ ਹਿਸਾਬ ਕਿਤਾਬ ਪੂਰਾ ਰੱਖਦਾ। ਕਹਿੰਦੇ ਸੋ ਕਿਉਂ ਵਿਸਰੇ ਜੇ ਕੀਆ ਜਾਣੇ। ਵੀ ਉਸ ਪਰਮੇਸ਼ਰ ਨੇ ਕਿਉਂ ਭੁੱਲੀਏ ਜਿਹੜਾ ਸਾਡਾ ਕੀਤਾ ਜਾਣਦਾ ਵੀ ਅਸੀਂ ਕੀ ਕੀਤਾ। ਸੋ ਕਿਉ ਵਿਸਰੇ ਜਿਨ ਸਭ ਕੁਛ ਦੀਆ। ਕਹਿੰਦੇ ਉਹ ਪਰਮਾਤਮਾ ਕਿਉਂ ਵਿਸਰੇ ਜਿਹਨੇ ਸਾਰਾ ਕੁਝ ਸਾਨੂੰ ਦਿੱਤਾ, ਐਸਾ ਸੁੰਦਰ ਸਰੀਰ ਦਿੱਤਾ, ਪਰਿਵਾਰ ਦਿੱਤਾ, ਧਨ ਮਾਲ ਦਿੱਤਾ, ਭੋਜਨ ਦਿੱਤੇ ਨੇ, ਸਵਾਦਿਸ਼ਟ ਭੋਜਨ ਮਿਲਦੇ ਨੇ, ਸਭ ਕੁਛ ਮਿਲਦਾ, ਸਾਰਾ ਕੁਝ ਦਿੱਤਾ। ਕਹਿੰਦੇ ਫਿਰ ਉਹ ਪਰਮੇਸ਼ਰ ਕਿਉਂ ਭੁੱਲ ਜਾਵੇ ਜਿਹਨੇ ਇੰਨਾ ਕੁਛ ਦਿੱਤਾ ਸਾਨੂੰ। ਜਰਾ ਜੇ ਕੋਈ ਸਾਡਾ ਕੰਮ ਕਰਦੇ ਸੀ ਉਹਨੂੰ ਧੰਨਵਾਦ ਕਰ ਦਿੰਦੇ ਹਾਂ, ਲੇਕਿਨ ਪਰਮੇਸ਼ਰ ਨੇ ਇੰਨੀਆਂ ਦਾਤਾਂ ਦਿੱਤੀਆਂ, ਕਿੰਨਾ ਕੁ ਧੰਨਵਾਦ ਕਰਦੇ ਹਾਂ ਫਿਰ ਅਸੀਂ। ਇਸ ਕਰਕੇ ਕਹਿੰਦੇ ਸੋ ਕਿਉ ਵਿਸਰੇ ਜਿਨ ਸਭ ਕੁਛ ਦੀਆ, ਸੋ ਕਿਉ ਵਿਸਰੇ ਜੇ ਜੀਵਨ ਜੀਆ। ਹੋਰ ਤਾਂ ਸਭ ਕੁਛ ਦੇ ਸਕਦੇ, ਕੋਈ ਚੀਜ਼ ਪਦਾਰਥ ਦੇ ਸਕਦੇ ਨੇ ਬੰਦੇ, ਲੇਕਿਨ ਜੀਵਨ ਤਾਂ ਕੋਈ ਨਹੀਂ ਦੇ ਸਕਦੇ, ਇੱਕ ਸਵਾਸ ਵੀ ਨਹੀਂ ਕੋਈ ਦੇ ਸਕਦਾ। ਤੇ ਪਰਮੇਸ਼ਰ ਨੇ ਇੰਨੇ ਸਾਰੇ ਸਵਾਸ ਸਾਨੂੰ ਦਿੱਤੇ ਹੋਏ ਨੇ, ਜਿੰਨੀ ਮਰਜ਼ੀ ਕੀਮਤ ਲਗਾ ਲਓ, ਇੱਕ ਸਵਾਸ ਬਾਜ਼ਾਰ ਨਹੀਂ ਮਿਲਦਾ, ਕੀਮਤ ਹੀ ਨਹੀਂ ਮਿਲਦਾ। ਭਾਵੇਂ ਉਹ ਰਾਜ ਦੇ ਦੇਵੇ, ਮਿਲੇ ਰਾਜ ਦੇ ਬਦਲੇ ਇੱਕ ਸਵਾਸ ਦੇ ਤੇ ਨਹੀਂ ਹੋ ਸਕਦਾ। ਇਹ ਸਵਾਸ ਇੰਨੇ ਕੀਮਤੀ ਨੇ ਔਰ ਬੇਅਰਥ ਗਵਾ ਦਿੰਦਾ ਇਨਸਾਨ, ਨਿੰਦਾ ਚੁਗਲੀਆਂ 'ਚ ਸਵਾਸ ਖਰਾਬ ਕਰ ਦਿੰਦਾ। ਪਰਮੇਸ਼ਰ ਦੇ ਨਾਮ 'ਤੇ ਬੜੇ ਘੱਟ ਸਵਾਸ ਲੱਗਦੇ ਨੇ, ਕੋਈ ਵਿਰਲੇ ਹੁੰਦੇ ਜਿਹਦੇ ਦੇ ਸਵਾਸ ਸਫਲ ਸਵਾਸ ਉਹਨੂੰ ਕਹਿੰਦੇ ਜਿਹੜੇ ਪਰਮੇਸ਼ਰ ਦਾ ਨਾਮ ਜਪਦਾ। ਬਾਕੀ ਵਿਅਰਥ ਹੀ ਉਂਝ ਹੀ ਗਾਲੀ ਗਲੋਚ ਕਰਦੇ ਰਹਿੰਦੇ ਨੇ, ਨਿੰਦਾ ਚੁਗਲੀ ਕਰਦੇ ਰਹਿੰਦੇ ਨੇ। ਕਿੰਨੇ ਕੀਮਤੀ ਸਵਾਸ ਨੇ, ਇੱਕ ਸਵਾਸ ਵੀ ਰਾਜ ਦੇ ਕੇ ਵੀ ਨਹੀਂ ਮਿਲਦਾ। ਤੇ ਲੇਕਿਨ ਸੰਸਾਰ ਦੇ ਲੋਕ ਸਵਾਸ ਉਸ ਤਰ੍ਹਾਂ ਹੀ ਵਿਅਰਥ ਵਿਅਰਥ ਗਵਾਉਂਦੇ ਜਾਂਦੇ ਨੇ।
ਸੋ ਕਿਉ ਵਿਸਰੇ ਜੇ ਜੀਵਨ ਜੀਆ। ਉਸ ਪਰਮੇਸ਼ਰ ਦੀ ਕਿਰਪਾ ਨਾਲ ਅਸੀਂ ਜੀਵਨ ਜੀਂਦੇ ਪਏ ਹਾਂ। ਇਹ ਜੀਵਨ ਪਰਮੇਸ਼ਰ ਨੇ ਦਿੱਤਾ। ਉਹ ਜਦੋਂ ਬਸ ਮਹਾਰਾਜ ਦਾ ਹੁਕਮ ਹੋਇਆ ਜਾਣਾ ਪੈ ਜਾਣਾ, ਫਿਰ ਇੱਕ ਸਵਾਸ ਵੀ ਵੱਧ ਨਹੀਂ ਲੈ ਸਕਦੇ, ਇੱਕ ਦਾਣਾ ਵੀ ਵੱਧ ਨਹੀਂ ਖਾ ਸਕਦੇ। ਇੱਕ ਇੱਕ ਦਾਣੇ 'ਤੇ ਪਰਮੇਸ਼ਰ ਨੇ ਨਾਂ ਲਿਖਿਆ ਉਸ ਦਾ ਵੀ ਇੰਨੇ ਦਾਣੇ ਇਸਨੇ ਜੀਵਨ 'ਚ ਖਾਣੇ ਨੇ, ਇੰਨੇ ਸਵਾਸ ਲੈਣੇ ਨੇ, ਬਸ ਪੂਰੇ ਹੋ ਗਏ। ਭਾਵੇਂ ਲੱਖਾਂ ਮਣ ਅਨਾਜ ਉਹਦੇ ਕੋਲ ਪਿਆ, ਇੱਕ ਦਾਣਾ ਨਹੀਂ ਖਾ ਸਕਦਾ। ਸੋ ਕਿਉ ਵਿਸਰੇ ਜੇ ਅਗਨ ਮੇ ਰਾਖੇ। ਉਹ ਕਿੱਦਾਂ ਵਿਸਰ ਜਾਵੇ ਜਿਹਨੇ ਸਾਨੂੰ ਮਾਤਾ ਦੇ ਉਦਰ 'ਚ ਬੈਠੇ ਆ, ਜਠਰ ਅਗਨੀ ਹੈ ਮਾਤਾ ਦੀ, ਬੱਚਾ ਬੜਾ ਸੁਰੱਖਿਅਤ ਰਹਿੰਦਾ ਅੰਦਰ। ਐਸੇ ਤਰੀਕੇ ਨਾਲ ਮਹਾਰਾਜ ਨੇ ਬਣਤਰ ਬਣਾਈ ਹੈ ਕਿ ਬੱਚਾ ਬਿਲਕੁਲ ਠੀਕ ਰਹਿੰਦਾ, ਉੱਥੇ ਜਠਰ ਅਗਨੀ ਹੈ, ਅਗਨੀ ਵਿੱਚ ਵੀ ਆਨੰਦ ਨਾਲ ਰਹਿੰਦਾ। ਉਹ ਮਾਤਾ ਦੀ ਇੱਕ ਨਾਲੀ ਨਾਲ ਉਹਨੂੰ ਖੁਰਾਕ ਮਿਲਦੀ ਹੈ, ਬੜੇ ਆਨੰਦ ਨਾਲ ਖਾ ਰਿਹਾ ਪੀ ਰਿਹਾ, ਸਰੀਰ ਵੱਧਦਾ ਉਹਦਾ। ਫਿਰ ਜਿੱਥੇ ਜਠਰ ਅਗਨੀ 'ਚ ਵੀ ਰੱਖਿਆ ਪਰਮੇਸ਼ਰ ਨੇ, ਕਹਿੰਦੇ ਉਹਨੂੰ ਕਿਉਂ ਭੁੱਲ ਗਏ? ਸੋ ਕਿਉਂ ਵਿਸਰੇ ਜੇ ਅਗਨ ਮੇ ਰਾਖੇ, ਗੁਰ ਪ੍ਰਸਾਦ ਕੋ ਵਿਰਲਾ ਲਾਖੇ। ਪਰ ਕਹਿੰਦੇ ਇਸ ਗੱਲ ਨੂੰ ਕੋਈ ਗੁਰੂ ਦੀ ਕਿਰਪਾ ਨਾਲ ਵਿਰਲਾ ਹੀ ਬੰਦਾ ਸਮਝਦਾ ਵੀ ਸਾਨੂੰ ਕਿਸ ਤਰ੍ਹਾਂ ਪਰਮੇਸ਼ਰ ਰੱਖਦਾ ਪਿਆ। ਉਹ ਬਸ ਚੀਜ਼ਾਂ ਦੀ ਜ਼ਰੂਰਤ ਸਮਝਦੇ ਨੇ ਸਾਰੇ, ਲੇਕਿਨ ਉਹ ਪਰਮੇਸ਼ਰ ਸਾਰੀ ਦਾਤਾਂ ਦਿੰਦਾ, ਜਿੰਨੀਆਂ ਦਾਤਾਂ ਮਿਲੀਆਂ ਉਹਦਾ ਧੰਨਵਾਦ ਨਹੀਂ, ਜਿਹੜੀ ਨਹੀਂ ਮਿਲੀ ਉਹਦੀ ਸ਼ਿਕਾਇਤ ਹੈ। ਇੱਕ ਵੀ ਨਾ ਦੇ 10 ਵੀ ਹਰ ਲੈ। ਫਿਰ ਮੂਰਖ ਆਦਮੀ ਕੀ ਕਰ ਸਕਦਾ? 10 ਚੀਜ਼ਾਂ ਦਿੱਤੀਆਂ ਉਹਦਾ ਧੰਨਵਾਦ ਨਹੀਂ ਕਰਦਾ, ਇੱਕ ਚੀਜ਼ ਨਹੀਂ ਮਿਲੀ ਉਹਦੀ ਸ਼ਿਕਾਇਤ ਕਰਦਾ। ਵੀ 10 ਚੀਜ਼ਾਂ ਜਿਹੜੀ ਮਿਲੇ ਉਹਦਾ ਤਾਂ ਧੰਨਵਾਦ ਕਰ ਲਵੇ, ਪਰ ਉਹ ਨਹੀਂ, ਉਹ ਸ਼ਿਕਾਇਤਾਂ ਹੀ ਕਰਦਾ, ਇਹ ਨਹੀਂ ਮਿਲਿਆ। ਕਹਿੰਦੇ ਗੁਰੂ ਦੀ ਕਿਰਪਾ ਜਿਸ 'ਤੇ ਹੋਏਗੀ, ਕੋਈ ਵਿਰਲਾ ਕੋਈ ਹੋਏਗਾ ਜਿਹੜਾ ਉਸ ਪਰਮੇਸ਼ਰ ਨੂੰ ਯਾਦ ਕਰਦਾ। ਸੋ ਕਿਉ ਵਿਸਰੇ ਜੇ ਬਿਖ ਤੇ ਕਾਢੇ। ਉਹ ਪਰਮੇਸ਼ਰ ਕਿਉਂ ਵਿਸਰ ਜਾਂਦਾ ਜਿਹੜੇ ਸਾਨੂੰ ਵਿਸ਼ੇ ਵਿਕਾਰਾਂ ਚੋਂ ਕੱਢ ਕੇ ਲਿਆਇਆ? ਇਹ ਵੀ ਉਹਦੀ ਕਿਰਪਾ ਹੈ। ਜਨਮ ਜਨਮ ਕਾ ਟੂਟਾ ਗਾਢੇ, ਜਨਮਾਂ ਜਨਮਾਂਤਰਾਂ ਦਾ ਸਾਡਾ ਰਿਸ਼ਤਾ ਟੁੱਟਿਆ ਸੀ ਪਰਮੇਸ਼ਰ ਨਾਲ, ਲੇਕਿਨ ਪਰਮੇਸ਼ਰ ਕਿਰਪਾ ਕਰਕੇ ਫਿਰ ਆਪਣੇ ਨਾਲ ਜੋੜ ਲੈਂਦਾ। ਜਨਮ ਜਨਮ ਕਾ, ਇੱਕ ਦੋ ਸਾਲ ਦੀ ਗੱਲ ਨਹੀਂ, ਮਹਾਰਾਜ ਕਹਿੰਦੇ ਨੇ ਜਨਮ ਜਨਮ ਕਾ ਟੂਟਾ ਗਾਢੇ, ਕਈ ਜਨਮ ਵਿਛੜਿਆ ਹੋ ਗਏ, ਹੁਣ ਕਿਰਪਾ ਕੀਤੀ ਪਰਮੇਸ਼ਰ ਨੇ ਆਪਣੇ ਨਾਲ ਜੋੜ ਲਿਆ। ਗੁਰ ਪੂਰੇ ਤਤ ਇਹ ਬੁਝਾਇਆ। ਕਿ ਮਹਾਰਾਜ ਇਹ ਗੱਲ ਸਮਝ ਕਿੱਦਾਂ ਆਈ ਫਿਰ? ਕਹਿੰਦੇ ਗੁਰ ਪੂਰੇ ਤਤ ਇਹ ਬੁਝਾਇਆ। ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਹਿੰਦੇ ਨੇ ਪੂਰਾ ਗੁਰੂ ਜਿਹਨੂੰ ਮਿਲ ਜਾਂਦਾ ਹੈ, ਇਹ ਤਤ ਜਿਹੜਾ ਨਿਚੋੜ ਇਹ ਉਹ ਸਮਝਾਉਂਦੇ ਨੇ। ਜਿਹਨੂੰ ਪੂਰਾ ਗੁਰੂ ਨਹੀਂ ਮਿਲਿਆ ਉਹ ਤਤ ਨਹੀਂ ਜਾਣਦਾ। ਪੂਰਾ ਗੁਰੂ ਹੈ ਉਹ ਇਸ ਗੱਲ ਨੂੰ, ਤਤ ਨੂੰ, ਨਿਚੋੜ ਨੂੰ ਸਮਝਾਉਂਦਾ। ਪ੍ਰਭ ਆਪਣਾ ਨਾਨਕ ਜਨ ਧਿਆਇਆ।
ਜੇ ਗੁਰੂ ਪੂਰੇ ਪੂਰੇ ਗੁਰੂ ਮਿਲ ਗਏ, ਉਹਨੂੰ ਤਤ ਵਸਤੂ ਸਮਝਾਤੀ, ਨਿਚੋੜ ਦੱਸਦਾ ਸੰਸਾਰ ਦਾ, ਵੇਦਾਂ ਸ਼ਾਸਤਰਾਂ ਦਾ, ਸਿਮਰਤੀਆਂ ਦਾ ਨਿਚੋੜ ਕੀ ਹੈ ਵੀ ਪਰਮੇਸ਼ਰ ਦਾ ਨਾਮ ਕਲਿਆਣ ਕਰਦਾ। ਇਹ ਨਿਚੋੜ ਹੈ ਉਹਦਾ ਵੀ ਪਰਮੇਸ਼ਰ ਦੇ ਨਾਮ ਨੇ ਕਲਿਆਣ ਕਰਨੀ ਇਸ ਸੰਸਾਰ ਦੇ ਵਿੱਚ। ਇਹ ਤਤ ਵਸਤੂ ਪਤਾ ਲੱਗੇ, ਇਹ ਗੁਰੂ ਸਮਝਾਉਂਦੇ ਨੇ। ਜੇ ਗੁਰੂ ਨੇ ਸਮਝਾ ਦਿੱਤਾ ਤੇ ਫੇਰ ਮਹਾਰਾਜ ਕਹਿੰਦੇ ਨੇ ਪ੍ਰਭ ਆਪਣਾ ਨਾਨਕ ਜਨ ਧਿਆਇਆ। ਫਿਰ ਆਪਣਾ ਪ੍ਰਭੂ ਹੈ ਸਾਡਾ। ਇਹ ਪਤਾ ਲੱਗਾ ਪ੍ਰਭੂ ਸਾਡਾ, ਪ੍ਰਭ ਆਪਣਾ ਨਾਨਕ ਜਨ ਧਿਆਇਆ। ਤੇ ਅਸੀਂ ਉਹਦੇ ਸੇਵਕਾਂ ਨੇ ਉਹਦਾ ਨਾਮ ਜਪਿਆ। ਫਿਰ ਗੁਰੂ ਨੇ ਜਦ ਸਮਝਾ ਦਿੱਤਾ ਤਤ ਵਸਤੂ ਕਿ ਬਿਨ ਹਰ ਭਜਨ ਨਹੀਂ ਛੁਟਕਾਰਾ। ਛੁਟਕਾਰਾ ਹੋਣਾ ਪਰਮੇਸ਼ਰ ਦਾ ਨਾਮ ਜਪ ਕੇ, ਸੇਵਾ ਕਰਕੇ, ਸਿਮਰਨ ਕਰਕੇ। ਤੇ ਸੇਵਾ ਸਿਮਰਨ ਨਾਲ ਛੁਟਕਾਰਾ ਹੁੰਦਾ। ਕਹਿੰਦੇ ਇਹ ਤਤ ਵਸਤੂ ਸਮਝ ਆ ਗਈ। ਜੇ ਜਦ ਸਮਝ ਆ ਗਈ ਤੇ ਫਿਰ ਕਲਿਆਣ ਮਾਰਗ ਖੁੱਲ੍ਹ ਗਿਆ। ਇਹ ਕਿਰਪਾ ਬਖਸ਼ਿਸ਼ ਹੁੰਦੀ ਜੋ ਜੀ ਪਰਮੇਸ਼ਰ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ।